ਜਿਸੇ ਡਾਕਟਰ ਰੋਹਨ ਦੀ ਰਹਿਨੁਮਾਈ ਰਹਿਨੁਮਾਈ ਦੇ ਵਿੱਚ ਇਕੱਠੇ ਹੋਏ ਹਾਂ, ਸਾਰੇ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਪ੍ਰੋਟੈਸਟ ਕੀਤਾ। ਸੋ ਮੈਂ ਕੱਲ੍ਹ ਇਹਨਾਂ ਦੀ ਨਾ ਇੱਕ ਫੇਸਬੁੱਕ ਤੇ ਲਾਈਵ ਦੇਖ ਰਿਹਾ ਸੀਗਾ ਔਰ ਲਾਈਵ ਦੇਖ ਕੇ ਮੈਂ ਅੱਜ ਇਹਨਾਂ ਦੇ ਨਾਲ ਆ ਗਿਆ ਵਾਂ। ਸੋ ਮੇਰੀ ਪੂਰੇ ਅੰਮ੍ਰਿਤਸਰ ਦੇ ਵਾਸੀਆਂ ਨੂੰ ਅਪੀਲ ਹੈ ਹੱਥ ਜੋੜ ਕੇ ਵੀ ਆਪਾਂ ਸਾਰੇ ਇਕੱਠੇ ਹੋਈਏ। ਇਹ ਇਕੱਲੇ ਡਾਕਟਰ ਰੋਹਨ ਦਾ ਕੰਮ ਨਹੀਂ ਹੈਗਾ, ਪੂਰੇ ਅੰਮ੍ਰਿਤਸਰ ਦੇ ਸਮਾਜ ਦਾ ਕੰਮ ਹੈ। ਸੋ ਮੈਂ ਸਭ ਨੂੰ ਬੇਨਤੀ ਕਰਾਂਗਾ ਵੀ ਆਪਾਂ ਅੱਜ ਰੋਹਨ ਜੀ ਦੇ ਨਾਲ ਖੜੇ ਹੋਈਏ ਔਰ ਹਰ ਤਰ੍ਹਾਂ ਦਾ ਇਹਨਾਂ ਨੂੰ ਸਹਿਯੋਗ ਦਈਏ। ਧੰਨਵਾਦ।
ਮੈਂ ਰਿੰਕੂ ਸ਼ਰਮਾ, ਗਊ ਸੰਰਕਸ਼ਕ ਦਾ ਪੰਜਾਬ ਦਾ ਪ੍ਰਵਕਤਾ ਹੋਣ ਦੇ ਨਾਤੇ, ਤੁਸੀਂ ਅੱਜ ਦੇਖਿਆ ਹੋਵੇਗਾ ਕਿ ਜਿਹੜਾ ਅਸੀਂ ਅੱਜ ਪ੍ਰੋਟੈਸਟ, ਜਿਹੜਾ ਕਿ ਅਵਾਰਾ ਗਾਵਾਂ ਜਿਹੜੀਆਂ ਸੜਕਾਂ ਤੇ ਘੁੰਮਦੀਆਂ, ਜਿਹੜੀਆਂ ਕਿ ਅਸੀਂ ਉਹਨਾਂ ਦੀ ਮੁੱਖ ਮੰਗ ਸੀ, ਸਾਡੀਆਂ ਤਿੰਨ ਮੰਗਾਂ। ਅਸੀਂ ਮਾਨਯੋਗ ਅੰਮ੍ਰਿਤਸਰ ਕਮਿਸ਼ਨਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀਆਂ ਤਿੰਨਾਂ ਦੀਆਂ ਮੰਗਾਂ ਨੂੰ ਪੱਖ 'ਚ ਰੱਖਦੇ ਹੋਏ ਸਾਡੀਆਂ ਤਿੰਨੇ ਮੰਗਾਂ ਪੂਰੀਆਂ ਕਰਨ ਦਾ ਆਸ਼ਵਾਸਨ ਦਿੱਤਾ ਵੈ। ਇੱਕ ਘੰਟੇ ਬਾਅਦ ਕਹਿੰਦੇ ਤੁਹਾਨੂੰ ਜਿਹੜਾ toll number to call to call number ਹੈਗਾ, ਟੋਲ ਫ੍ਰੀ ਨੰਬਰ, ਉਹ ਤੁਹਾਨੂੰ ਦਿੱਤਾ ਜਾਏਗਾ। ਉਸ ਤੋਂ ਬਾਅਦ ਜਿਹੜਾ ਇੱਕ ਤੁਹਾਨੂੰ ਦੱਸਿਆ ਵਾ ਕਿ ਜੋ ਫਾ- ਜੋੜਾ ਫਾਟਕ ਦੇ ਕੋਲ ਕੋਈ ਕੋਈ ਮੀਟ ਦੀ, ਕੋਈ ਗਾਇ ਮ- ਮੱਛੀਆਂ ਦੀ ਕੋਈ ਰੇਹੜੀਆਂ ਚਲਾ ਰਿਹਾ ਇਨਲੀਗਲ, ਤੇ ਉੱਥੇ ਸਕੂਲ ਹੈਗੇ ਨੇ ਦੋ, ਉਹ ਸਕੂਲ ਚੱਲ ਰਹੇ ਨੇ। ਉਹ ਸਕੂਲ 'ਚ ਬੱਚੇ ਜਿਹੜੇ ਆਉਂਦੇ ਆ, ਉਹਨਾਂ ਨੂੰ ਬਦਬੂ ਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਬਿਮਾਰੀਆਂ ਫੈਲਦੀਆਂ ਵੈ। ਮਾਨਯੋਗ ਕਮਿਸ਼ਨਰ ਸਾਹਿਬ ਨੇ ਕਿਹਾ ਵਾ ਕਿ ਉਹਨੂੰ ਹੁਣੇ ਹੀ ਉਹਦੇ ਤੇ ਕਾਰਵਾਈ ਕਰਦੇ ਹੋਏ ਉਹ ਰੇਹੜੀਆਂ ਨੂੰ ਚੁਕਾਇਆ ਜਾਏਗਾ। ਤੇ ਜਿਹੜੀ ਆਪਾਂ ਰੈਣ ਬਸੇਰੇ ਦੀ ਜਿਹੜੀ ਮੰਗ ਕੀਤੀ ਸੀ, ਉਹ ਸਾਡੀ ਉਹਨਾਂ ਨੇ ਜਗ੍ਹਾ ਨੂੰ ਅਰੇਂਜਮੈਂਟ ਕਰਤਾ ਵੈ। ਉਸ ਜਗ੍ਹਾ ਤੇ ਜਿਹੜਾ ਕੰਸਟਰਕਸ਼ਨ ਉਹ ਵੀ ਸ਼ੁਰੂ ਹੋ ਰਹੀ ਹੈ। ਉਹਨਾਂ ਦਾ ਟਾਈਮ ਜਿਹੜਾ ਸਾਨੂੰ ਉਹਨਾਂ ਨੇ ਦੋ ਮਹੀਨੇ ਦਾ ਲਿਖਤੀ ਰੂਪ 'ਚ ਦਿੱਤਾ ਵੈ, ਤੇ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਅੰਮ੍ਰਿਤਸਰ ਕਮਿਸ਼ਨਰ ਜੀ ਦਾ।
ਨਾਲ ਆਇਆ ਸੀ ਅੱਜ, ਕੀ ਮੰਗਾਂ ਮੰਨੀ ਗਈਆਂ, ਕਿੰਨਾ ਕੁ ਤੁਹਾਨੂੰ ਅੱਜ ਦਵਾਇਆ ਅਫਸਰਾਂ ਨੇ?
ਦੇਖੋ ਜੀ, ਬਹੁਤ ਪੋਜ਼ਿਟਿਵ ਰਿਸਪੌਂਸ ਜਿਹੜੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ, ਉਹਨਾਂ ਨੇ ਸਾਨੂੰ ਦਿੱਤਾ ਵਾ। ਪਹਿਲੀ ਜਿਹੜੀ ਸਾਡੀ ਮੰਗ ਸੀ ਵੀ ਜਿਹੜੀ ਗਊਸ਼ਾਲਾ ਕਦੋਂ ਬਣੇਗੀ, ਉਹ ਉਹਨਾਂ ਨੇ ਕਿਹਾ ਕਿ ਦੋ ਮਹੀਨੇ ਦੇ ਵਿੱਚ ਸੌ ਪਰਸੈਂਟ ਕੰਪਲੀਟ ਹੋ ਜਾਏਗੀ। ਦੂਸਰੇ ਨੰਬਰ ਤੇ ਉਹਨਾਂ ਨੇ ਇੱਕ ਹੋਰ ਆਲਟਰਨੇਟ ਬਣਾਉਣ ਦਾ, ਸਾਡਾ ਗਊਸ਼ਾਲਾ ਜਲਦੀ ਬਣਾਉਣ ਦੀ ਸਾਡੀ ਮੰਗ ਕਿਉਂ ਸੀ ਵੀ ਗਊਆਂ ਜਿਹੜੀਆਂ ਉੱਥੇ ਰੱਖੀਆਂ ਜਾਣ। ਉਹਨਾਂ ਨੇ ਕਿਹਾ ਵੀ ਇੱਕ ਫੋਕਲ ਪੁਆਇੰਟ ਦੇ ਵਿੱਚ ਅਸੀਂ ਸ਼ੈੱਡ ਬਣਾਇਆ, ਤੁਸੀਂ ਸਾਨੂੰ ਦੱਸੋ ਵੀ ਗਊਆਂ ਕਿੱਥੇ ਜ਼ਿਆਦਾ ਨੇ। ਈਵਨ ਕਿ ਉਹ ਸਾਨੂੰ ਗੱਡੀਆਂ ਵੀ ਜਿਹੜੀਆਂ ਪ੍ਰੋਵਾਈਡ ਕਰ ਦੇਣਗੇ ਤੇ ਉਹ ਅਸੀਂ ਜਿਹੜੀਆਂ ਮੈਂ ਗਊਆਂ ਸੜਕਾਂ ਤੋਂ ਜਿੱਥੇ ਜ਼ਿਆਦਾ ਹੋਣਗੀਆਂ, ਕਾਰਪੋਰੇਸ਼ਨ ਦੀ ਮਦਦ ਦੇ ਨਾਲ ਫੋਕਲ ਪੁਆਇੰਟ ਸ਼ਿਫਟ ਕਰਾਂਗੇ। ਸਭ ਤੋਂ ਪ੍ਰੋਬਲਮ ਜਿਹੜੀ ਮੇਨ ਸੀ ਜਗ੍ਹਾ ਦੀ ਸੀ, ਉਹ ਸਾਡੀ ਸੌਰਟ ਆਊਟ ਹੋ ਗਈ। ਦੂਸਰਾ ਜਿਹੜਾ ਇੱਕ ਅਸੀਂ ਹੈਲਪਲਾਈਨ ਨੰਬਰ ਜਿਹੜਾ ਪਬਲਿਕ ਵਾਸਤੇ, ਰਾਤੀ ਗਊ ਦਾ ਐਕਸੀਡੈਂਟ ਜਿਹੜਾ ਹੋਏਗਾ ਤੇ ਪਬਲਿਕ ਉੱਤੇ ਫੋਨ ਕਰ ਸਕੇ, ਉਹ ਇੱਕ ਘੰਟੇ ਦੇ ਵਿੱਚ ਵਿੱਚ ਸਾਨੂੰ ਨੰਬਰ ਜਿਹੜਾ ਪ੍ਰੋਵਾਈਡ ਹੋਏਗਾ। ਜਿਹੜੀ ਬਾਈ ਨੰਬਰ ਫਾਟਕ ਦੇ ਥੱਲੇ ਜਿਹੜੀਆਂ ਰੇਹੜੀਆਂ ਲੱਗਦੀਆਂ ਸੀ ਮੀਟ ਦੀਆਂ, ਮੁਰਗੇ ਦੀਆਂ, ਉਹ ਹੁਣੇ ਉਹਨਾਂ ਦੇ ਜਿਹੜਾ ਐਕਸ਼ਨ ਹੋ ਕੇ ਬੰਦ ਕਰਾਈਆਂ।
ਠੀਕ ਹੈ। ਇੱਕ ਡਾਕਟਰ ਸਾਹਿਬ, ਤੁਹਾਡੇ ਮੰਗ ਵੀ ਇਹ ਸੀ ਵੀ ਜਿਹੜਾ ਉੱਥੇ ਗਊਸ਼ਾਲਾ ਬਣਾਈ ਗਈ ਸੀ, ਘਟੀਆ ਮਟੀਰੀਅਲ ਵਰਤਿਆ ਗਿਆ ਸੀ, ਕੰਮ ਬੰਦ ਹੋ ਗਿਆ ਸੀ, ਉਹ ਵੀ ਭਾਈ ਗੱਲ।
ਬਿਲਕੁਲ ਸਰ, ਉਹ ਕਹਿੰਦੇ ਅਸੀਂ ਉਦੋਂ ਹੀ ਆਰਡਰ ਦੇ ਦਿੱਤੇ ਸੀਗੇ ਤੇ ਹੁਣ ਦੁਬਾਰਾ ਜਿਹੜਾ ਵਾ ਇੱਕ ਕ੍ਰਾਸ ਚੈੱਕ ਹੋਏਗਾ ਕਿ ਦੋ ਮਹੀਨੇ ਦੇ ਵਿੱਚ ਵਿੱਚ ਜਿਹੜੀ ਕੰਸਟਰਕਸ਼ਨ ਜਿਹੜੀ ਹੈ ਵਧੀਆ ਮਟੀਰੀਅਲ ਦੇ ਨਾਲ ਜਿਹੜੀ ਹੋਏਗੀ।
ਜਿਹੜੀ ਟੋਲ ਫ੍ਰੀ ਨੰਬਰ ਦੀ ਗੱਲ ਕਰਦੇ ਹੋ, ਇਹ ਸੋਸ਼ਲ ਮੀਡੀਆ ਤੇ ਪਾਇਆ ਜਾਊਗਾ ਜਿਹੜਾ ਲੋਕਾਂ ਨੂੰ
ਬਿਲਕੁਲ ਸਰ, ਜਿਹੜਾ ਟੋਲ ਫ੍ਰੀ ਨੰਬਰ ਆ, ਹੁਣੇ ਇੱਕ ਘੰਟੇ ਦੇ ਵਿੱਚ ਅਸੀਂ ਜਿਹੜੇ ਸਵੇਰੇ ਸਾਰੀਆਂ ਨਿਊਜ਼ਪੇਪਰ ਦੇ ਵਿੱਚ ਅਸੀਂ ਦਵਾਂਗੇ।
ਠੀਕ।